Jagbani T V ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਮੀਡੀਆ ਰਿਪੋਰਟਸ ਤੇ ਸੂਤਰਾਂ ਦੇ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਦੇ ਵਿੱਚ ਹੁਣ ਹਫੜਾ ਤਫੜੀ ਮਚੀ ਹੋਈ ਹੈ। ਜੀ ਹਾਂ, ਇਹ ਕਹਿਣਾ ਹੈ ਪਾਕਿਸਤਾਨੀਆਂ ਦਾ ਕਿ ਉੜੀ ਡੈਮ ਦੇ ਵਿੱਚੋਂ ਪਾਣੀ ਛੱਡ ਦਿੱਤਾ ਗਿਆ, ਬਿਨਾਂ ਦੱਸੇ ਭਾਰਤ ਨੇ ਪਾਣੀ ਛੱਡ ਦਿੱਤਾ ਗਿਆ ਹੈ। ਮੀਡੀਆ ਰਿਪੋਰਟਸ ਦੇ ਮੁਤਾਬਕ ਇਹ ਕਿਹਾ ਜਾ ਰਿਹਾ ਹੈ ਕਿ ਜੇਹਲਮ ਦਰਿਆ ਦੇ ਵਿੱਚ ਪਾਣੀ ਛੱਡਿਆ ਗਿਆ ਹੈ ਕਿਉਂਕਿ ਸਿੰਧੂ ਜਲ ਸਮਝੌਤਾ ਰੱਦ ਕਰ ਦਿੱਤਾ ਗਿਆ ਸੀ, ਫੌਰੀ ਤੌਰ ਤੇ ਉਸ ਤੇ ਰੋਕ ਲਗਾ ਦਿੱਤੀ ਗਈ ਸੀ, ਜਿਸ ਤੋਂ ਬਾਅਦ ਇਹ ਭਾਰਤ ਦੇ ਵੱਲੋਂ ਪਾਣੀ ਜਿਹੜਾ ਆ ਉਹ ਛੱਡ ਦਿੱਤਾ ਗਿਆ ਹੈ। ਪਾਕਿਸਤਾਨੀਆਂ ਦੇ ਵੱਲੋਂ ਇਹ ਵੱਡਾ ਜਿਹੜਾ ਬਿਆਨ ਦਿੱਤਾ ਗਿਆ ਹੈ ਔਰ ਇਹ ਵੀ ਕਿਹਾ ਗਿਆ ਕਿ ਲਗਾਤਾਰ ਜੇਹਲਮ ਦਰਿਆ ਦੇ ਵਿੱਚ ਪਾਣੀ ਜਿਹੜਾ ਹੈ ਉਹ ਵੱਧ ਰਿਹਾ ਹੈ। ਤਾਂ ਤਸਵੀਰਾਂ ਵੀ ਕੁਝ ਸਾਹਮਣੇ ਆਈਆਂ ਨੇ, ਉਹ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਾਕਿਸਤਾਨ ਦੇ ਲੋਕ ਇਹ ਤੱਕ ਦਾਅਵਾ ਕਰ ਰਹੇ ਨੇ ਕਿ ਪਾਣੀ ਜਿਹੜਾ ਆ ਦਰਿਆ ਦੇ ਵਿੱਚ ਉਹ ਪੱਚੀ ਤੋਂ ਤੀਹ ਫੁੱਟ ਜਿਹੜਾ ਪਾਣੀ ਉਹ ਵੱਧ ਚੁੱਕਿਆ ਹੈ। ਉੜੀ ਡੈਮ ਤੇ ਬਿਨਾਂ ਦੱਸੇ ਪਾਣੀ ਜਿਹੜਾ ਛੱਡ ਦਿੱਤਾ ਗਿਆ। ਤਾਂ ਜੰਮੂ ਕਸ਼ਮੀਰ ਦੇ POK ਵਾਲੇ ਖੇਤਰ ਜਿਹੜੇ ਨੇ, POK ਰੇਖਾ ਵਾਲੇ ਖੇਤਰ ਜਿਹੜੇ ਨੇ, ਉੱਥੇ ਐਮਰਜੈਂਸੀ ਵਾਲਾ ਮਾਹੌਲ ਬਣਿਆ ਹੋਇਆ ਹੈ ਔਰ ਲੋਕਾਂ ਦੇ ਵੱਲੋਂ ਅਨਾਉਂਸਮੈਂਟ ਵੀ ਬਕਾਇਦਾ ਕੀਤੀ ਜਾ ਰਹੀ ਹੈ। ਬਹੁਤ ਸਾਰੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਅਨਾਉਂਸਮੈਂਟ ਕੀਤੀ ਜਾ ਰਹੀ ਹੈ ਕਿ ਇਹ ਘਰ ਜਿਹੜੇ ਉਹ ਛੱਡ ਦਿੱਤੇ ਜਾਣ ਕਿਉਂਕਿ ਪਾਣੀ ਦਾ ਵਹਾਅ ਤੇ ਪਾਣੀ ਦਾ ਪੱਧਰ ਲਗਾਤਾਰ ਵਧਦਾ ਜਾ ਰਿਹਾ ਹੈ। ਫਿਲਹਾਲ ਜੋ ਮੀਡੀਆ ਸੋਰਸਸ ਤੋਂ ਜਾਣਕਾਰੀ ਮਿਲ ਪਾ ਰਹੀ ਹੈ ਕਿ ਪਾਕਿਸਤਾਨੀ ਲੋਕਾਂ ਦਾ ਇਹ ਦਾਅਵਾ ਹੈ ਕਿ ਉੜੀ ਡੈਮ ਦੇ ਵਿੱਚ ਬਿਨਾਂ ਦੱਸੇ ਪਾਣੀ ਛੱਡ ਦਿੱਤਾ ਗਿਆ ਹੈ। ਜੇਹਲਮ ਦਰਿਆ ਦੇ ਵਿੱਚ ਬਿਨਾਂ ਦੱਸੇ ਪਾਣੀ ਜਿਹੜਾ ਆ ਭਾਰਤ ਦੇ ਵੱਲੋਂ ਛੱਡ ਦਿੱਤਾ ਗਿਆ ਕਿਉਂਕਿ ਸਿੰਧੂ ਜਲ ਸਮਝੌਤੇ ਤੇ ਰੋਕ ਲਗਾ ਦਿੱਤੀ ਗਈ ਔਰ ਜਿਸ ਤੋਂ ਬਾਅਦ ਇਹ ਕਿਹਾ ਜਾ ਰਿਹਾ ਸੀ ਭਾਰਤ ਦੇ ਵੱਲੋਂ ਕਿ ਅਸੀਂ ਪਾਣੀ ਜਿਹੜਾ ਆ ਉਹ ਨਹੀਂ ਛੱਡਾਂਗੇ। ਪਰ ਉੜੀ ਡੈਮ ਦੀ ਅਸੀਂ ਗੱਲ ਕਰੀਏ ਤਾਂ ਪਾਕਿਸਤਾਨੀਆਂ ਦਾ ਦਾਅਵਾ ਹੈ ਕਿ ਉੜੀ ਡੈਮ ਦੇ ਵਿੱਚ ਪਾਣੀ ਜਿਹੜਾ ਉਹ ਬਿਨਾਂ ਦੱਸੇ ਛੱਡ ਦਿੱਤਾ ਗਿਆ ਹੈ। ਤਾਂ ਇਹਨਾਂ ਇਲਾਕਿਆਂ ਦੇ ਵਿੱਚ ਜਿਵੇਂ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਹਟੀਆਂ ਬਾਲਾ ਦੇ ਇਲਾਕੇ ਨੇ ਜੰਮੂ ਕਸ਼ਮੀਰ ਦੇ ਵਿੱਚ, ਜਿੱਥੇ ਹੁਣ ਹੜ੍ਹ ਵਾਲੀ ਸਥਿਤੀ ਜਿਹੜੀ ਉਹ ਬਣੀ ਹੋਈ ਹੈ। ਮੁਜ਼ੱਫਰਾਬਾਦ, ਮਕਬੂਜ਼ਾ ਕਸ਼ਮੀਰ ਦੀ ਰਾਜਧਾਨੀ ਅਤੇ ਚਕੋਟੀ ਵਿੱਚ ਐਮਰਜੈਂਸੀ ਅਲਾਰਮ ਨੂੰ ਸਰਗਰਮ ਕੀਤਾ ਜਾ ਰਿਹਾ ਹੈ ਔਰ ਆਸ-ਪਾਸ ਦੇ ਪਿੰਡਾਂ ਦੇ ਵਿੱਚ ਕਹਿ ਦਈਏ ਕਿ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਜਾਂ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਕਿ POK ਖੇਤਰ ਵਾਲੇ ਲੋਕ ਜਿਹੜੇ ਨੇ ਜਾਂ ਜਿਹੜੇ ਘਰ ਜਿਹੜੇ ਨੇ ਉਹ ਛੱਡ ਦੇਣ, ਸੇਫ ਜਗ੍ਹਾ ਤੇ ਚਲੇ ਜਾਣ ਕਿਉਂਕਿ ਪਾਣੀ ਦਾ ਪੱਧਰ ਦਾ ਇਹ ਦਾਅਵਾ ਕੀਤਾ ਜਾ ਰਿਹਾ ਲਗਾਤਾਰ ਪਾਕਿਸਤਾਨੀ ਲੋਕਾਂ ਦੇ ਵੱਲੋਂ ਕਿ ਪੱਚੀ ਤੋਂ ਤੀਹ ਫੁੱਟ ਤੱਕ ਪਾਣੀ ਜਿਹੜਾ ਆ ਉਹ ਲਗਾਤਾਰ ਵੱਧ ਰਿਹਾ ਹੈ। ਜੇਹਲਮ ਦਰਿਆ ਦੇ ਵਿੱਚ ਉੜੀ ਡੈਮ ਤੋਂ ਲਗਾਤਾਰ ਪਾਣੀ ਜਿਹੜਾ ਉਹ ਛੱਡਿਆ ਜਾ ਰਿਹਾ ਔਰ ਇਹ ਪਾਣੀ ਜਿਹੜਾ ਕਿਹਾ ਜਾ ਰਿਹਾ ਹੈ ਕਿ ਬਿਨਾਂ ਦੱਸੇ ਪਾਣੀ ਜਿਹੜਾ ਉਹ ਛੱਡ ਦਿੱਤਾ ਗਿਆ ਹੈ। ਤਾਂ ਇਹ ਵੱਡੀ ਖਬਰ ਸੋਰਸਸ ਦੇ ਹਵਾਲੇ ਤੋਂ, ਮੀਡੀਆ ਰਿਪੋਰਟਸ ਦੇ ਹਵਾਲੇ ਤੋਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪਾਕਿਸਤਾਨ ਦੇ ਵਿੱਚ ਹੁਣ ਜੰਮੂ ਕਸ਼ਮੀਰ ਵਾਲੇ ਇਲਾਕੇ ਦੇ ਵਿੱਚ ਹਫੜਾ ਤਫੜੀ ਮਚੀ ਹੋਈ ਹੈ। ਐਮਰਜੈਂਸੀ ਵਾਲਾ ਮਾਹੌਲ ਜਿਹੜਾ ਉੱਥੇ ਬਣਿਆ ਹੋਇਆ ਹੈ, ਕਿਉਂਕਿ ਪਾਕਿਸਤਾਨੀਆਂ ਦਾ ਇਹ ਦਾਅਵਾ ਹੈ, ਸੋਰਸਸ ਤੋਂ ਇਹ ਜਾਣਕਾਰੀ ਮਿਲ ਪਾ ਰਹੀ ਹੈ, ਪਾਕਿਸਤਾਨੀ ਇਹ ਕਹਿ ਰਹੇ ਨੇ ਕਿ ਭਾਰਤ ਨੇ ਬਿਨਾਂ ਦੱਸੇ ਪਾਣੀ ਜਿਹੜਾ ਆ ਉੜੀ ਡੈਮ ਤੋਂ ਜੇਹਲਮ ਦਰਿਆ ਦੇ ਵਿੱਚ ਛੱਡ ਦਿੱਤਾ ਗਿਆ ਹੈ। ਲਗਭਗ ਜਿਹੜੇ ਮੋਟੇ ਅੰਕੜੇ ਨੇ, ਕਿਹਾ ਜਾ ਰਿਹਾ ਕਿ ਬਾਈ ਹਜ਼ਾਰ ਕਿਊਸਿਕ ਪਾਣੀ ਛੱਡਿਆ ਗਿਆ ਹੈ, ਜਿਸ ਦੇ ਨਾਲ ਪਾਣੀ ਦਾ ਪੱਧਰ ਵੀਹ ਤੋਂ ਪੱਚੀ ਫੁੱਟ ਜਿਹੜਾ ਆ ਉਹ ਵੱਧ ਚੁੱਕਿਆ ਹੈ। ਔਰ POK ਖੇਤਰਾਂ ਵਾਲੇ ਘਰਾਂ ਨੂੰ ਜਾਂ ਲੋਕਾਂ ਨੂੰ ਇਹ ਅਨਾਉਂਸਮੈਂਟ ਕਰ ਦਿੱਤੀ ਗਈ ਹੈ ਕਿ ਉਹ ਘਰ ਛੱਡ ਕੇ ਸੇਫ ਜਗ੍ਹਾ ਤੇ ਚਲੇ ਜਾਣ, ਔਰ ਇਹ ਅਨਾਉਂਸਮੈਂਟ ਕੀਤੀ ਗਈ ਹੈ। ਐਮਰਜੈਂਸੀ ਵਾਲਾ ਮਾਹੌਲ ਜਿਹੜਾ ਬਣਿਆ ਹੋਇਆ ਹੈ। ਮੁਜ਼ੱਫਰਾਬਾਦ, ਮਕਬੂਜ਼ਾ ਜੰਮੂ ਕਸ਼ਮੀਰ ਦੀ ਰਾਜਧਾਨੀ, ਚਕੋਟੀਆਂ ਔਰ ਹਟੀਆਂ ਬਾਲਾ ਦੇ ਇਲਾਕਿਆਂ ਦੇ ਵਿੱਚ ਇਹ ਤਣਾਅਪੂਰਨ ਸਥਿਤੀ ਬਣੀ ਹੋਈ ਹੈ, ਹੜ੍ਹ ਵਾਲੀ ਸਥਿਤੀ ਬਣੀ ਹੈ, ਜਿੱਥੇ ਐਮਰਜੈਂਸੀ ਵਾਲਾ ਮਾਹੌਲ ਹੋ ਚੁੱਕਿਆ ਹੈ ਔਰ ਉੱਥੇ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਕਿ ਆਪਣੇ ਆਪਣੇ ਘਰ ਛੱਡ ਕੇ ਕਿਸੇ ਸੇਫ ਜਗ੍ਹਾ ਤੇ ਚਲੇ ਜਾਓ। ਇਹ ਕੁਝ ਤਸਵੀਰਾਂ ਵੀ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀਆਂ ਨੇ।